ਪਹੁੰਚ ਗਏ ਜੀ ਹਰੀਕੇ ਪੱਤਣ। ਕਰਾਉਂਦੇ ਆ ਤੁਹਾਨੂੰ ਦਰਸ਼ਨ। ਹੋਰ ਭੋਲੇ ਸੈੱਟ ਆ?
ਹਾਂ ਹਾਂ, ਵਧੀਆ ਵਧੀਆ।
ਮਣੀ ਤੂੰ ਸੈੱਟ ਆ? ਤੁਸੀਂ ਅੰਕਲ ਜੀ?
ਦਰਿਆ ਵਧੀਆ ਵਧੀਆ।
ਪੂਰੇ ਬਸ ਠੀਕ ਆ।
ਪੂਰੇ ਪੂਰੇ।
ਦਰਿਆ ਚੋਂ ਨਿਕਲ।
ਪੂਰੀਆਂ ਪੂਰੀਆਂ ਲੈ। ਭੋਲੇ ਨਾਲਾ ਇਧਰ ਰੌਲਾ ਪਾਇਆ ਸੀ।
ਨੋ ਨੋ ਨੋ।
ਆ ਬਾਬੇ ਦੀ ਚੁੱਭੀਆਂ ਲਾਈਆਂ ਪੰਜ।
ਹਾਂ, ਗਿਣ ਕੇ?
ਹਾਂ, ਗਿਣ ਕੇ।
ਠੀਕ ਹੈ। ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ। ਆ ਬਾਈ ਹੁਣੀ ਫੁੱਲ ਪਾਉਣ ਆਏ ਸੀ। ਸਾਰੇ ਪਾਸੇ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ। ਉਹ ਪਰਲੀ ਸਾਈਡ ਵੀ, ਉਹ ਜਿਹੜਾ ਪਰਲੀ ਸਾਈਡ ਵੀ ਬਹੁਤ ਜ਼ਿਆਦਾ ਸਪੀਡ ਆ, ਇਹਦੇ ਨਾਲੋਂ ਵੀ ਜ਼ਿਆਦਾ ਸਪੀਡ ਆ। ਪਤਾ ਨਹੀਂ ਤਾਂ ਉਹਦੇ ਢੱਕਣ ਜ਼ਿਆਦਾ ਖੋਲ੍ਹੇ ਆ। ਬਾਕੀ ਤੁਹਾਨੂੰ ਕਰਾਉਂਦੇ ਆ ਦਰਸ਼ਨ ਅੰਦਰ ਜਾ ਕੇ। ਫੁੱਲਵਾੜੀ ਚੈੱਕ ਕਰੋ, ਦੇਖੋ ਕਿੰਨੀ ਲੈ ਫੁੱਲਵਾੜੀ ਪੂਰੀ ਇਹਨਾਂ ਦੀ ਲਾਈ ਹੋਈ ਆ। ਤੇ ਦਰਖਤ ਵੀ ਦੇਖੋ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਬਾਕੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਈਸਰ ਧਾਮ ਨਾਨਕਸਰ ਹਰੀਕੇ ਪੱਤਣ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਬਾਕੀ ਇੱਥੇ ਫੁੱਲਵਾੜੀ ਪੂਰੀ ਆ, ਬਹੁਤ ਜ਼ਿਆਦੇ। ਬਾਕੀ ਆ ਜਾਓ, ਤੁਹਾਨੂੰ ਗੁਰੂ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਤੇ ਇੰਨੇ ਬਹਾਨੇ ਤੁਹਾਡਾ ਵੀ ਮੱਥਾ ਲੱਗ ਜੂ, ਤੁਹਾਡੀ ਵੀ ਹਾਜ਼ਰੀ ਲੱਗ ਜੂ। ਆ ਦੇਖੋ ਕਿੰਨਾ ਸੋਹਣਾ ਛਤਰੀ ਟਾਈਪ ਬਣਾਇਆ। ਹਰੇਕ ਚੀਜ਼ ਦਾ ਧਿਆਨ ਰੱਖਿਆ ਗਿਆ ਇੱਥੇ, ਕੱਲਾ ਕੱਲਾ ਇੱਥੇ ਹਰੇਕ ਤਰ੍ਹਾਂ ਦਾ ਦਰਖਤ ਆ। ਬਾਕੀ ਚਿੜੀਆਂ ਦੇਖੋ ਰੰਗ ਬਰੰਗੀਆਂ, ਨਾਲ ਛੱਲੀਆਂ ਟੰਗੀਆਂ ਵੀ ਆਪੇ ਹੌਲੀ ਹੌਲੀ ਖਾਈ ਜਾਣਗੀਆਂ।
ਦੇਖੋ ਕਿੰਨੇ ਸੋਹਣੇ ਬਣਾਏ ਹੋਏ ਆ। ਤੇ ਇੱਧਰ ਬਾਬਾ ਜੀ ਦੀ ਫੋਟੋ ਬਣਾਈ ਹੋਈ ਆ। ਇਹਨਾਂ ਦੀ ਫੋਟੋ ਮਹਿਤੀਆਣੇ ਸਾਹਿਬ ਵੀ ਆ।
ਬਾਬਾ ਫਰੀਦ ਜੀ।
ਸ਼ੇਰ, ਸ਼ੇਰ ਦਾ ਬੱਚਾ। ਇੱਧਰ ਲੰਗਰ ਹਾਲ ਆ। ਤੇ ਬਾਕੀ ਗੱਲਾਂ ਦੀ ਗੱਲਾਂ, ਸਫਾਈ ਬਹੁਤ ਜ਼ਿਆਦਾ ਆ। ਆ ਬੇਲ ਜੀ ਦਾ ਥਾਂ, ਹਰੇਕ ਥਾਂ ਤੇ ਛਤਰੀ ਬਣਾਈ ਪਈ ਆ। ਆ ਸਿੰਘ ਖੜਾ ਆਪਣਾ। ਸਫਾਈ ਦਾ ਤਾਂ ਬਾਟੀ ਕੱਢੇ ਪਏ ਆ। ਇੱਧਰ ਮਰਜ਼ੀ ਧਿਆਨ ਮਾਰ ਲਓ, ਸਫਾਈ ਪੂਰੀ ਆ। ਆ ਗੱਡੀ ਖੜੀ ਆ ਪੁਰਾਣੀ ਤਿਆਰ ਕੀਤੀ। ਬਾਕੀ ਇੱਧਰ ਆ ਤਿਆਰ ਹੋ ਰਿਹਾ। ਹਰੇਕ ਦਰਖਤ ਦੀ ਪ੍ਰੋਪਰ ਕਟਾਈ ਕੀਤੀ ਹੋਈ ਆ, ਕੋਈ ਛੋਟਾ ਹੋਵੇ ਭਾਵੇਂ ਦੀ ਵੱਡਾ।